ਸਤਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ। ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ। ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ। ਗੁਰ ਰਾਮਦਾਸ ਰਾਖੋ ਸ਼ਰਣਾਈ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ।
ਏਕ ਅਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜੂਰ, ਸਮੁੱਚੀ ਮਾਨਵਤਾ ਦੇ ਸਾਂਝੇ ਰਹਿਬਰ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸਰੋਮਣੀ ਭਗਤ ਭਗਤ ਕਬੀਰ ਜੀਆਂ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਪਾਵਨ ਸ਼ਲੋਕਾਂ ਦੇ ਰੂਪ ਦੇ ਵਿੱਚ, ਜਿਨ੍ਹਾਂ ਦੀ ਆਪਾਂ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਆ ਰਹੇ ਹਾਂ। ਅੱਜ ਦੇ ਪਾਵਨ ਸ਼ਲੋਕ ਦੇ ਅੰਦਰ ਕਬੀਰ ਜੀ ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾ ਰਹੇ ਨੇ। ਕਬੀਰ ਵੈਦ ਮੂਆ ਰੋਗੀ ਮੂਆ ਮੂਆ ਸਭ ਸੰਸਾਰ।
ਏਕ ਕਬੀਰਾ ਨਾ ਮੂਐ ਜੇ ਨਾਹੀ ਰੋਵਣ ਹਾਰ। ਕਬੀਰ ਜੀ ਕਹਿੰਦੇ ਨੇ ਵੈਦ ਵੀ ਮੂਆ, ਵੈਦ ਵੀ ਮਰਿਆ, ਬਿਮਾਰੀ ਵੀ ਮਰੀ, ਸੰਸਾਰ ਵਾਲੇ ਵੀ ਮਰੇ। ਸੰਸਾਰ ਇਹ ਜਗਤ ਤਾਂ ਉਹੀ ਹੈ ਜਿਹੜੇ ਬਿਮਾਰੀਆਂ ਵਾਲੇ ਸੀ ਉਹ ਚਲੇ ਗਏ ਨੇ, ਉਹਨਾਂ ਦਾ ਇਲਾਜ ਕਰਨ ਵਾਲੇ ਸੀ ਵੈਦ ਹਕੀਮ, ਜਿਹੜੇ ਨਬਜ਼ ਫੜ ਕੇ ਅਲਟਰਾਸਾਊਂਡ ਕਰ ਦਿੰਦੇ ਸੀ, ਨਬਜ਼ ਫੜ ਕੇ ਐਕਸਰਾ ਕਰ ਦਿੰਦੇ ਸੀ। ਪਹਿਲਾਂ ਸਮਿਆਂ ਦੇ ਵਿੱਚ ਕਬੀਰ ਜੀ ਕਹਿੰਦੇ ਨੇ ਨਬਜ਼ ਫੜਦੇ ਸੀ, ਨਬਜ਼ ਦੇ ਨਾਲ ਹੀ ਹਰ ਇੱਕ ਮਰਜ਼, ਹਰ ਇੱਕ ਰੋਗ, ਹਰ ਇੱਕ ਬਿਮਾਰੀ ਦੱਸ ਦਿੰਦੇ ਸੀ। ਤਾਂ ਕਹਿੰਦੇ ਇੱਦਾਂ ਦੇ ਮਾਹਰ ਲੋਕ ਵੈਦ ਹਕੀਮ, ਕਬੀਰ ਜੀ ਕਹਿੰਦੇ ਉਹ ਵੀ ਦੁਨੀਆ ਤੋਂ ਚਲੇ ਗਏ। ਸਮੇਂ ਦੇ ਮੁਤਾਬਕ, ਮਤਲਬ ਜਿੰਨੀ ਕੁ ਉਮਰ ਸੀ ਰੱਬ ਨੇ ਬਖਸ਼ੀ ਸੀ, ਉਤਨੀ ਕੁ ਉਮਰ ਭੋਗ ਕੇ ਉਹ ਦੁਨੀਆ ਤੋਂ ਚਲੇ ਗਏ। ਜਿਨ੍ਹਾਂ ਦਾ ਇਲਾਜ ਕੀਤਾ ਤਾਂ ਉਹ ਵੀ ਦੁਨੀਆ ਤੋਂ ਗਏ, ਜਿਨ੍ਹਾਂ ਦੇ ਨਾਲ ਉਹਨਾਂ ਦਾ ਮਿਲਵਰਤਨ ਸੀ ਉਹਨਾਂ ਸਮਿਆਂ ਦੇ ਵਿੱਚ ਉਹਨਾਂ ਦੇ ਹਾਣੀ, ਉਹ ਵੀ ਚਲੇ ਗਏ। ਕਬੀਰ ਜੀ ਕਹਿੰਦੇ ਨੇ ਸਾਡੇ ਸਮੇਂ ਦੇ ਵਿੱਚ ਵੱਡੇ ਵੈਦ ਹਕੀਮ ਸੀ ਜਿਹੜੇ ਕਹਿੰਦੇ ਸੀ ਬਸ ਸਵਾਸ ਇਹਨਾਂ ਦੇ ਚੱਲਦੇ ਹੋਣ, ਭਾਵੇਂ ਚੰਦ ਸਵਾਸ ਹੋਣ ਤਾਂ ਉਹਨਾਂ ਨੂੰ ਵੀ ਉਹ ਵੈਦ ਹਕੀਮ ਬਚਾ ਲੈਂਦੇ ਸੀ। ਇੱਦਾਂ ਦਾ ਰੱਬ ਨੇ ਕਈਆਂ ਨੂੰ ਕਲਾ ਬਖਸ਼ੀ ਹੁੰਦੀ ਹੈ। ਤਾਂ ਜਿਸ ਸਮੇਂ ਕਬੀਰ ਜੀ ਕਹਿੰਦੇ ਨੇ ਇਹ ਵੈਦ ਹਕੀਮ ਨੇ ਉਹਨਾਂ ਸਮਿਆਂ ਦੇ, ਕਬੀਰ ਜੀ ਕਹਿੰਦੇ ਨੇ ਸਭ ਕੁਝ ਮੁੱਕ ਗਿਆ, ਸਭ ਕੁਝ ਮਰ ਗਿਆ, ਬਿਮਾਰੀ ਵੀ ਮਰ ਗਈ, ਉਹ ਵੈਦ ਵੀ ਮਰ ਗਿਆ, ਜਗਤ ਦਾ ਮਿਲਵਰਤਨ ਵੀ ਖਤਮ ਹੋਇਆ, ਇੱਕ ਚੀਜ਼ ਨਹੀਂ ਮਰਦੀ। ਕਬੀਰ ਜੀ ਕਹਿੰਦੇ ਨੇ ਏਕ ਕਬੀਰਾ ਨਾ ਮੂਐ ਜਿਹ ਨਾਹੀ ਰੋਵਣ ਹਾਰ। ਦੁਨੀਆ ਤੇ ਹਰ ਕੋਈ ਆਇਆ, ਆਉਂਦਾ ਰੋਇਆ, ਜਗਤ ਦੇ ਵਿੱਚ ਵਿਚਰਦਿਆਂ ਰੋਇਆ, ਦੁਨੀਆ ਤੋਂ ਚੱਲਿਆ ਤਾਂ ਰੋਇਆ। ਜਿਹੜਾ ਇਹਨਾਂ ਰੋਣਾ ਨੂੰ, ਰੋਣੇ ਨੂੰ ਰੱਬ ਦੀ ਰਜ਼ਾ ਬਣਾ ਲੈਂਦਾ, ਕਬੀਰ ਜੀ ਕਹਿੰਦੇ ਨੇ ਅਸਲ ਦੇ ਵਿੱਚ ਕਬੀਰ ਉਹ ਹੈ। ਕਬੀਰ ਦਾ ਅਰਥ ਹੁੰਦਾ ਸਭ ਤੋਂ ਵੱਡਾ। ਏਕ ਕਬੀਰਾ ਨਾਮ ਮੁਆ। ਕਿਹੜਾ ਨਹੀਂ ਮੋਇਆ? ਜਿਹਨੇ ਵੈਦ ਨੂੰ ਜਿੱਤ ਲਿਆ, ਰੋਗ ਨੂੰ ਜਿੱਤ ਲਿਆ, ਜਿਹਨੇ ਸੰਸਾਰ ਨੂੰ ਜਿੱਤ ਲਿਆ, ਉਹ ਫਿਰ ਦੁਬਾਰਾ ਰੋਂਦਾ ਨਹੀਂ ਹੈ, ਜੇ ਨਾ ਹੀ ਰੋਵਣਹਾਰ। ਅਤੇ ਇਸ ਗੱਲ ਦਾ ਵੀ ਭੁਲੇਖਾ ਉਹ ਕੱਢ ਦਿੰਦੇ ਨੇ ਕਿ ਨਾ ਸਾਡਾ ਕੋਈ ਇੱਥੇ ਆਪਣਾ ਹੈ ਅਤੇ ਨਾ ਸਾਡਾ ਕੋਈ ਪਰਾਇਆ ਹੈ, ਸਾਨੂੰ ਰੋਣ ਵਾਲਾ ਵੀ ਕੋਈ ਨਹੀਂ ਹੈ। ਸਪਟ ਸਭ, ਕਬੀਰ ਜੀ ਕਹਿੰਦੇ ਨੇ ਜੋ ਸਭ ਨੂੰ ਰਿਜ਼ਕ ਦੇਣ ਵਾਲਾ ਹੈ, ਸਭ ਤੇ ਆਪਣੀਆਂ ਅਜਾਮਤਾਂ ਵਰਤਾਉਣ ਵਾਲਾ ਹੈ, ਤਾਂ ਜਦੋਂ ਉਹ ਰੱਬ ਪ੍ਰਸੰਨ ਹੁੰਦਾ ਤਾਂ ਇਸ ਗੱਲ ਤੇ ਹੁੰਦਾ ਕਿ ਤੇਰੇ ਕਰਮਾਂ ਨੂੰ, ਤੇਰੀ ਸੋਚ ਵਿਚਾਰ ਨੂੰ ਰੱਬ ਨੇ ਦੁਨੀਆ ਤੇ ਕਾਇਮ ਰੱਖਣਾ। ਕਬੀਰ ਜੀ ਕਹਿੰਦੇ ਪਹਿਲਾਂ ਬੜੇ ਵੈਦ ਸੀ, ਹਕੀਮ ਸੀ, ਜਿਹੜੇ ਚੰਗੇ ਸੀ ਉਹਨਾਂ ਦੀ ਸਿਫਤ ਨੂੰ ਦੁਨੀਆ ਯਾਦ ਕਰਦੀ ਹੈ, ਬੜਾ ਚੰਗਾ ਵੈਦ ਸੀ। ਉਹਨੂੰ ਭਾਵੇਂ ਅੱਧੀ ਰਾਤ ਨੂੰ ਆਵਾਜ਼ ਲਾ ਲਈਏ ਜਾ ਕੇ, ਉਸ ਵੈਦ ਹਕੀਮ ਨੇ ਦਵਾ ਦਾਰੂ ਕੋਈ ਨਾ ਕੋਈ ਦੇ ਦੇਣੀ ਹੁੰਦੀ ਸੀ। ਕਈ ਆਪਣੀ ਮਰਜ਼ੀ ਦੇ ਮਾਲਕ ਹੁੰਦੇ ਨੇ। ਹੁਣ ਜੇ ਭਗਵਾਨ ਦਾ ਦਰਜਾ ਦਿੱਤਾ ਤਾਂ ਭਗਵਾਨ ਦੇ ਵਾਂਗ ਫਿਰ ਉੱਦਾਂ ਦੀ ਅਜਾਮਤ ਵਰਤਦੀਆਂ। ਜਿਹੜੀ ਕਲਾ ਉਹਨਾਂ ਦੇ ਕੋਲ ਹੈ, ਉਹ ਉਹਨਾਂ ਨੇ ਮੈਡੀਕਲ ਜਿਵੇਂ ਵੀ ਮੰਨ ਲਓ ਲਾਈਨ ਦੇ ਵਿੱਚ ਆਏ, ਉਹਨਾਂ ਨੇ ਗੁਣ ਉਹਨਾਂ ਦੇ ਕੋਲ ਹੁਨਰ ਰੱਬ ਦੇ ਕੋਲੋਂ ਉਹਨਾਂ ਨੂੰ ਬਖਸ਼ਿਸ਼ ਹੋਇਆ। ਪਰ ਜਿਹੜਾ ਰੱਬ ਦਾ ਦਰਜਾ ਉਹਨਾਂ ਨੂੰ ਫਿਰ ਮਿਲਦਾ ਜੇ ਉਹਨਾਂ ਦੇ ਅੰਦਰ ਰੱਬ ਦੀ ਸੋਚਣੀ ਦੇ ਵਾਂਗ ਜਾਂ ਰੱਬ ਦੀ ਜਿਵੇਂ ਹਰ ਇੱਕ 'ਤੇ ਰੱਬ ਰਹਿਮਤ ਕਰ ਦਿੰਦਾ ਤਾਂ ਹੁੰਦਾ। ਕਲਯੁੱਗ ਦੇ ਸਮੇਂ ਦੇ ਵਿੱਚ ਇਹ ਕਹਿਣਾ ਕਿ ਬੜਾ ਮੁਸ਼ਕਲ ਹੈ, ਜਿਹੜਾ ਮਰਜ਼ੀ ਚਲੇ ਜਾਓ ਅਤੇ ਤੁਹਾਡੀ ਨਾ ਮਾਇਆ ਤੋਂ ਬਿਨਾਂ ਅਤੇ ਨਾ ਤੁਹਾਡੀ ਜਾਣ ਪਛਾਣ ਤੋਂ ਬਿਨਾਂ ਤੁਹਾਡੀ ਕਿਤੇ ਕਦਰ ਹੋ ਹੀ ਨਹੀਂ ਸਕਦੀ। ਹੁਣ ਜਦੋਂ ਕਬੀਰ ਜੀ ਕਹਿੰਦੇ ਨੇ ਇੱਕ ਵੈਦ ਹੀ ਹੈ ਜਿਹੜਾ ਸਭ ਤੋਂ ਰੱਬ ਦੇ ਨੇੜੇ ਹੈ, ਕਿਉਂਕਿ ਉਹਦੇ ਉਹਨੂੰ ਲੱਖਾਂ ਦੁਆਵਾਂ ਲੋਕ ਦਿੰਦੇ ਨੇ। ਜੇ ਇਹ ਸਲਾਮਤ ਹੈ ਅਸੀਂ ਸਲਾਮਤ ਹਾਂ, ਜੇ ਚੰਗੀ ਉਮਰ ਇਹ ਭੋਗੇਗਾ ਅਸੀਂ ਭੋਗਾਂਗੇ।
ਪਰ ਉਸ ਸਮੇਂ ਵੈਦਾਂ ਦੇ ਲਈ ਸਲਾਮਤੀ ਦੀ ਦੁਆ ਕਰਦੇ ਹੁੰਦੇ ਸੀ ਲੋਕ, ਸਲਾਮਤ ਰੱਖੀ ਉਸ ਨੂੰ, ਕਿਉਂਕਿ ਜਿਹੜੀ ਕਲਾ ਨਬਜ ਫੜ ਨਬਜ ਫੜ ਕੇ ਅਲਟਰਾਸਾਊਂਡ ਕਰ ਦੇਣਾ, ਨਬਜ ਨੂੰ ਫੜ ਕੇ ਐਕਸਰਾ ਕਰ ਦੇਣਾ। ਅੱਜ ਦੇ ਜਿਹੜੇ ਇਹ ਜੋ ਵੀ ਚੱਲਦੇ ਨੇ ਐਕਸਰਾ, ਅਲਟਰਾਸਾਊਂਡ, ਤਾਂ ਉਹ ਨਬਜ ਫੜ ਕੇ ਹੁੰਦੇ ਸੀ ਪਹਿਲਾਂ। ਤਾਂ ਉਹਨਾਂ ਦੇ ਲਈ ਲੱਖਾਂ ਦੁਆਵਾਂ ਹੁੰਦੀਆਂ ਸੀ ਵੈਦਾਂ ਦੇ ਲਈ, ਪਰ ਉਹ ਕਲਾ ਕਿਸੇ ਕਿਸੇ ਕੋਲ ਆਉਂਦੀ ਸੀ, ਹਰ ਇੱਕ ਦੇ ਕੋਲ ਨਹੀਂ ਸੀ। ਹੁਣ ਕਬੀਰ ਜੀ ਕਹਿੰਦੇ ਨੇ ਉਹਨਾਂ ਸਮਿਆਂ ਦੇ ਵਿੱਚ ਕਬੀਰ ਵੈਦ ਮੂਆ ਅਰੋਗੀ ਮੂਆ, ਪਹਿਲਾਂ ਤਾਂ ਵੈਦ ਮੂਆ, ਫਿਰ ਰੋਗੀ ਮੂਆ, ਮੂਆ ਸਭ ਸੰਸਾਰ, ਸਾਰਾ ਸੰਸਾਰ ਮੁੱਕ ਗਿਆ, ਸਾਰਾ ਸੰਸਾਰ ਮਰ ਗਿਆ। ਸਮੇਂ ਦੀ ਤਬਦੀਲੀ ਆਉਂਦੀ ਹੈ, ਸਮੇਂ ਦੇ ਨਾਲ ਬਹੁਤ ਕੁਝ ਬਦਲ ਗਿਆ। ਸਮੇਂ ਦੇ ਨਾਲ ਇਨਸਾਨ ਦਾ ਇੱਦਾਂ ਦਾ ਬਦਲੇ ਆ, ਇਹ ਪੈਦਲ ਤੋਂ ਸਾਈਕਲ, ਸਾਈਕਲ ਤੋਂ ਮੋਟਰਸਾਈਕਲ, ਮੋਟਰਸਾਈਕਲ ਤੋਂ ਗੱਡੀ, ਗੱਡੀ ਤੋਂ ਜਹਾਜ਼, ਜਹਾਜ਼ ਤੋਂ ਵੀ ਉੱਤੇ ਜਾਣਾ ਚਾਹੁੰਦਾ ਹੈ। ਉੱਤੇ ਉਡਾਰੀਆਂ ਮਾਰਦਾ ਵੀ ਪਿਆ, ਸਬਰ ਇਹਨੂੰ ਉੱਥੇ ਵੀ ਨਹੀਂ ਹੈ। ਕਿੱਥੇ ਤੱਕ ਕਹਿੰਦੇ ਇੱਕ ਪਹੁੰਚ ਗਏ ਆ, ਪਰ ਐਦਾਂ ਕਰਦਾ ਹੋਇਆ ਇਹ ਸਮੇਂ ਦੇ ਨਾਲ ਸਮੇਂ ਤੋਂ ਬਾਹਰ ਆਪਣੇ ਆਪ ਨੂੰ ਰੱਖਦਾ ਜਾ ਰਿਹਾ ਹੈ। ਸਮੇਂ ਦੇ ਨਾਲ ਨਹੀਂ ਚੱਲਦਾ, ਸਮੇਂ ਤੋਂ ਬਾਹਰ ਹੈ। ਸਤਿਗੁਰਾਂ ਨੇ ਇੱਕ ਬੀਜ ਦੀ ਮਹੱਤਤਾ ਦੱਸੀ ਹੈ ਗੁਰਬਾਣੀ ਦੇ ਅੰਦਰ, ਕਰੋਤਾ ਬੀਜ ਬੀਜੈ ਨਹੀਂ ਜੰਮੈ। ਰੁੱਤ ਦੇ ਵਿੱਚ ਬੀਜ ਬੀਜਿਆ ਹੋਇਆ ਜਿਹੜਾ, ਉਹਦੇ ਵਿੱਚ ਰਸ ਵੀ ਭਰਿਆ ਜਾਣਾ, ਉਹਦੇ ਵਿੱਚ ਭਾਵੇਂ ਪੌਦਾ ਹੈ, ਭਾਵੇਂ ਦਰਖਤ ਹੈ, ਭਾਵੇਂ ਫਲਦਾਰ ਹੈ, ਤਾਂ ਰੱਬ ਨੇ ਉਹਨੂੰ ਬੜਾ ਫਲਦਾਰ ਕਰਨਾ, ਉਹਦੇ 'ਤੇ ਸੁਹੱਪਣ ਆਉਣਾ, ਉਹਦੇ 'ਤੇ ਮਕਰੰਦ ਆਉਣਾ। ਹਰ ਇੱਕ ਚੀਜ਼ ਰੱਬ ਨੇ ਉਹਦੇ ਵਿੱਚ ਭਰਨੀ ਹੈ ਜਿਹੜੀ ਰੁੱਤ ਦੇ ਵਿੱਚ ਹੈ, ਜਿਹੜੀ ਰੁੱਤ ਤੋਂ ਬਾਹਰ ਹੈ ਉਹ ਸਾਡੀ ਮਰਜ਼ੀ ਹੈ। ਜੋ ਹੁਣ ਚੱਲਦੀ ਹੈ ਨਾ ਕਿ ਆਹ ਰੁੱਤ ਤੋਂ ਬਾਹਰ ਇੱਦਾਂ ਹੋ ਗਿਆ, ਬੀਜ ਲਿਆ, ਬੀਜ ਇੱਦਾਂ ਕੁਝ ਕਰ ਲਿਆ, ਪਰ ਉਹਦੇ ਵਿੱਚ ਉਹ ਰੰਗਤ, ਉਹ ਸਵਾਦ, ਉਹ ਟੇਸਟ ਨਹੀਂ ਹੁੰਦਾ। ਕਿਉਂਕਿ ਗੁਰਬਾਣੀ ਦਾ ਫੈਸਲਾ ਇਹ ਆਪਣੀ ਸੋਚ ਸਮਝਦੇ ਜਾਂ ਇੱਦਾਂ ਸਮਝ ਲਈ ਇਨਸਾਨ ਨੇ ਚੱਲ ਧਰਤੀ ਤੋਂ ਚੱਲਦਿਆਂ ਹੋਇਆਂ ਆਕਾਸ਼ ਦੇ ਵਿੱਚ ਉਡਾਰੀਆਂ ਮਾਰ ਤਾਂ ਲਈਆਂ ਨੇ, ਉਹ ਰੰਗਤ ਕਿਵੇਂ ਲੈ ਕੇ ਆਵੇ। ਉੱਥੇ ਗਿਰਨ ਦਾ ਵੀ ਡਰ ਹੈ, ਜਦੋਂ ਗਿਰੇਗਾ ਅਤੇ ਵਾਪਸ ਧਰਤੀ 'ਤੇ ਆਉਣਾ, ਇਹਦਾ ਬਚਣਾ ਕੀ ਹੈ, ਸਾਰੀ ਖਿਲਰ ਜਾਣਾ ਇਹਨੇ। ਅੱਜ ਉਡਾਰੀ ਮਾਰਦਾ ਪੰਛੀ, ਉਹਦਾ ਭਰੋਸਾ ਨਹੀਂ ਹੈ। ਰੱਬ ਨੇ ਉਹਨੂੰ ਕਲਾ ਦਿੱਤੀ ਉੱਡਣ ਦੀ, ਰੱਬ ਨੇ ਪੰਖ ਦਿੱਤੇ ਨੇ, ਪਰ ਉਹਦੇ ਵੀ ਕਹਿੰਦੇ ਕੋਈ ਪਤਾ ਨਹੀਂ ਹੈ।
ਕਲਯੁੱਗ ਦਾ ਸਮਾਂ ਇੱਦਾਂ ਦਾ ਕਿ ਕਦੋਂ ਪੰਖਾਂ ਨੇ ਇਕੱਠੇ ਹੋ ਜਾਣਾ ਜਾਂ ਕਦੋਂ ਪੰਖਾਂ ਨੇ ਮਰਜ਼ੀ ਦੇ ਨਾਲ ਰੁਕ ਜਾਣਾ। ਇਹ ਰੱਬ ਦੀ ਮਰਜ਼ੀ ਹੈ ਸਭ ਕੁਝ। ਇਨਸਾਨ ਰੱਬ ਦੀ ਮਰਜ਼ੀ ਤੋਂ ਬਾਹਰ, ਉਹ ਰੱਬ ਦੀ ਮਰਜ਼ੀ ਦੇ ਵਿੱਚ ਉੱਡਦੇ ਨੇ, ਪਰ ਇਹ ਰੱਬ ਦੀ ਮਰਜ਼ੀ ਤੋਂ ਬਾਅਦ ਆਕਾਸ਼ ਦੇ ਵਿੱਚ ਉਡਾਰੀਆਂ ਮਾਰਦਾ। ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ ਭਾਈ ਆਪਣੇ ਆਪ ਨੂੰ ਸੰਭਾਲ, ਏਕ ਕਬੀਰ ਨਾ ਮੂਐ। ਕੌਣ ਨਹੀਂ ਮਰਦਾ? ਵੈਦ ਵੀ ਮਰ ਗਿਆ, ਰੋਗੀ ਵੀ ਗਏ ਅਤੇ ਸੰਸਾਰ ਵੀ ਗਿਆ। ਫਿਰ ਕਬੀਰ ਜੀ ਮਰਦਾ ਕੌਣ ਨਹੀਂ ਹੈ? ਸਮੇਂ ਦੇ ਨਾਲ ਤਾਂ ਤਬਦੀਲ ਹੋਇਆ, ਬਿਮਾਰੀਆਂ ਦੇ ਵਿੱਚ ਚੇਂਜ ਆਇਆ, ਬਿਮਾਰੀਆਂ ਵੀ ਅੱਜ ਕੱਲ੍ਹ ਇੱਦਾਂ ਦੀਆਂ ਆ ਗਈਆਂ ਨੇ, ਹਕੀਮ ਵੀ ਵੈਦ ਵੀ ਉੱਦਾਂ ਦੇ ਹੋ ਗਏ ਨੇ ਅਤੇ ਸੰਸਾਰ ਵੀ ਉੱਦਾਂ ਦਾ ਹੋ ਗਿਆ। ਹੁਣ ਜਦੋਂ ਵੈਦ, ਬਿਮਾਰੀਆਂ, ਇਹ ਸੰਸਾਰ ਉੱਦਾਂ ਦਾ ਹੋਇਆ, ਰੱਬ ਵੀ ਫਿਰ ਉੱਦਾਂ ਦਾ ਹੀ ਹੋਏਗਾ। ਤਾਂ ਕਬੀਰ ਜੀ ਕਹਿੰਦੇ ਨੇ ਫਿਰ ਮੂਆ ਕੌਣ ਦਾ, ਮਰਦਾ ਕੌਣ ਨਹੀਂ? ਮੰਨ ਲਓ ਏਕ ਕਬੀਰਾ ਨਾ ਮੂਐ ਜੇ ਨਾਹੀ ਰੋਵਣਹਾਰ। ਜਿਹਦੇ ਕੋਲ ਰੋਣਾ ਨਹੀਂ ਹੈ। ਔਰ ਰੋਣਾ ਜ਼ਿੰਦਗੀ ਦਾ ਇਨਸਾਨ ਨੂੰ ਇਹ ਬੜੀ ਦੂਰ ਲੈ ਜਾਂਦਾ ਹੈ। ਚੰਗਾ ਕਰਮ ਕਰਨਾ ਤਾਂ ਰੋਣਾ, ਮਾੜਾ ਕੰਮ ਕਰਨਾ ਤਾਂ ਰੋਣਾ, ਰੱਬ ਨੇ ਤਰੱਕੀਆਂ ਦਿੱਤੀਆਂ ਤਾਂ ਰੋਣਾ। ਇਹ ਉਹਨਾਂ ਦੀ ਗੱਲ ਹੈ ਜਿਹੜੇ ਮੰਨ ਲਓ ਜ਼ਿੰਦਗੀ ਵਿੱਚ ਰੋਣੀ ਚਾਰ ਦਿਨਾਂ ਦਾ, ਉਹਦਾ ਹੱਸਣਾ, ਉਹ ਤੋਂ ਬਾਅਦ ਰੋਣਾ। ਰੱਬ ਨੇ ਬਹੁਤ ਕੁਝ ਦਿੱਤਾ, ਚਾਰ ਦਿਨਾਂ ਦਾ ਹੱਸਣਾ ਫਿਰ ਰੋਣਾ। ਕਿਉਂਕਿ ਰੋਣਾ ਕਿਉਂ ਬਣਦਾ? ਇਹਨੇ ਜ਼ਿੰਦਗੀ ਦੀ ਜਿਹੜੀ ਲਿਮਟ ਆਪਣੀ ਵਧਾਈ ਹੋਈ ਹੈ, ਇਹਨੇ ਆਪਣਾ ਅੱਜ ਇੱਥੇ ਤੱਕ ਪਹੁੰਚੀ ਆ, ਹੁਣ ਇਹਨੂੰ ਡਬਲ ਕਰਨਾ ਚਾਹੁੰਦਾ, ਚਾਰ ਦਿਨਾਂ ਦੇ ਵਿੱਚ ਡਬਲ ਕਰਨਾ ਚਾਹੁੰਦਾ, ਇਹਦਾ ਰੋਣਾ ਤਾਂ ਹੈ। ਜਿੱਥੇ ਤੱਕ ਪਹੁੰਚੇ ਆ ਰੱਬ ਨੇ ਉੱਥੇ ਤੱਕ ਇਹਨੂੰ ਪਹੁੰਚਾਇਆ ਅਤੇ ਹੁਣ ਇਹ ਅੱਗੇ ਜਾਣਾ ਚਾਹੁੰਦਾ, ਪਰ ਅਵਸਥਾ ਚਾਹੀਦੀ, ਉੱਥੇ ਤੱਕ ਕਰਮ ਚਾਹੀਦੇ ਨੇ, ਇਹਦੀ ਸੋਚ ਵਿਚਾਰ ਚਾਹੀਦੀ ਹੈ। ਪਰ ਕਬੀਰ ਜੀ ਕਹਿੰਦੇ ਨੇ ਇੱਕ ਵੈਦ ਦੀ ਐਗਜ਼ਾਮਪਲ ਲੈ ਕੇ ਸਮਝਾਇਆ ਕਿ ਭਾਈ ਵੈਦ ਜਿਹੜੇ ਸੀ ਮੰਨ ਲਓ ਸਾਰੇ ਅੰਗਾਂ ਦਾ ਦੱਸ ਦਿੰਦੇ ਸੀ ਨਬਜ ਫੜ ਕੇ ਆ ਰੱਬ ਨੇ ਅੱਜ ਤੈਨੂੰ ਇਤਨੀ ਕਲਾ ਦਿੱਤੀ ਹੈ, ਤੇਰੀ ਸੋਚ ਵਿਚਾਰ ਦੇ ਨਾਲ ਤੂੰ ਪੂਰੀ ਦੁਨੀਆ ਨੂੰ ਵੇਖ ਸਕਦਾ। ਜਦੋਂ ਤੇਰੀ ਸੋਚ ਵਿਚਾਰ ਆਪਣੇ ਦੇ ਵਿੱਚ ਹੋਵੇਗੀ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜਿਸ ਰੱਬ ਨੂੰ ਪਹਾੜ ਦੀਆਂ ਚੋਟੀਆਂ ਤੇ ਜਾ ਰਹੇ ਹੈ ਲੱਭਣ ਦੇ ਲਈ, ਜਿਸ ਰੱਬ ਨੂੰ ਇਹਨੇ ਅਨੇਕਾਂ ਤਰੀਕਿਆਂ ਦੇ ਨਾਲ ਪਾਠ ਪੂਜਾ ਕਰਨੀ ਹੈ, ਕਰਵਾਉਣੀ ਹੈ, ਰੱਬ ਨੂੰ ਲੱਭ ਰਹੇ ਹੈ। ਇੱਦਾਂ ਲੱਗਦਾ ਕਿ ਰੱਬ ਗਵਾਚਿਆ ਹੋਇਆ, ਰੱਬ ਨੂੰ ਲੱਭ ਰਿਹਾ, ਪਰ ਸਤਿਗੁਰੂ ਕਹਿੰਦੇ ਨੇ ਰੱਬ ਤੇਰੇ ਅੰਦਰ ਹੈ, ਤੂੰ ਆਪਣੇ ਆਪ ਤੋਂ ਗਵਾਚ ਗਿਆ, ਰੱਬ ਤੋਂ ਗਵਾਚ ਗਿਆ। ਧਾਰਮਿਕ ਟਿਕਾਣਿਆਂ ਨੇ ਤਾਂ ਸਾਨੂੰ ਸੇਧ ਦੇਣੀ ਹੈ ਕਿ ਭਾਈ ਇਸ ਤਰੀਕੇ ਦੇ ਨਾਲ ਚੱਲ।
ਹੁਣ ਕੁਝ ਜਿਹੜੀਆਂ ਜ਼ਿੰਦਗੀ ਦੀਆਂ ਸਾਡੀਆਂ ਜਿਹੜੀਆਂ ਅਸੀਂ ਚੱਲਦੇ ਹਾਂ, ਉਹ ਭਾਵੇਂ ਸਕੂਲ ਹੈ, ਕਾਲਜ ਹੈ, ਯੂਨੀਵਰਸਿਟੀ ਹੈ, ਕੁਝ ਜ਼ਿੰਦਗੀ ਦੇ ਜਿਹੜੇ ਸਾਡੇ ਨਾਲ ਪ੍ਰੈਕਟੀਕਲ ਹੁੰਦੇ ਨੇ ਉਹ ਉੱਥੇ ਨਹੀਂ ਦੱਸਦੇ। ਜੋ ਸਾਨੂੰ ਬਾਕੀ ਜ਼ਿੰਦਗੀ ਦੇ ਵਿੱਚ ਜਿਨ੍ਹਾਂ ਦੇ ਨਾਲ ਰੰਗਤ ਆਉਣੀ ਹੈ, ਜਿਨ੍ਹਾਂ ਦੇ ਨਾਲ ਚਾਰ ਛਿੱਲੜ ਜ਼ਰੂਰ ਆ ਸਕਦੇ ਨੇ, ਰੁਤਬੇ ਮਿਲ ਸਕਦੇ ਨੇ, ਪਰ ਜਿਹੜਾ ਤੇਰਾ ਜ਼ਿੰਦਗੀ ਦਾ ਸਕੂਨ ਹੈ ਨਾ, ਉਹ ਤਾਂ ਤੈਨੂੰ ਜ਼ਿੰਦਗੀ ਦੇ ਵਿੱਚ ਚੱਲ ਕੇ ਮਿਲਣਾ ਹੈ। ਮਾਇਆ ਦੇ ਨਾਲ ਸਕੂਨ ਨਹੀਂ ਹੈ, ਰੁਤਬਿਆਂ ਦੇ ਨਾਲ ਸਕੂਨ ਨਹੀਂ ਹੈ, ਪਰ ਕੁਝ ਹੱਦ ਤੱਕ ਇਹਨਾਂ ਦਾ ਹੋਣਾ ਜ਼ਰੂਰੀ ਹੈ। ਕਿਉਂਕਿ ਜਦੋਂ ਜਿਸ ਸਮੇਂ ਇਨਸਾਨ ਨੂੰ ਸਭ ਪਾਸਾ ਵੱਟ ਜਾਂਦੇ ਨੇ, ਇਹਦਾ ਆਪਣਾ ਸਕੂਨ ਜੇ ਬਰਕਰਾਰ ਹੈ ਨਾ, ਤਾਂ ਦੁਨੀਆ ਸਾਰੀ ਇੱਕ ਪਾਸੇ, ਉਹਦਾ ਸਕੂਨ ਇੱਕ ਪਾਸੇ ਹੈ। ਹੁਣ ਕਬੀਰ ਜੀ ਉਹ ਸਕੂਨ ਦਾ ਹੀ ਜ਼ਿਕਰ ਕਰਦੇ ਨੇ ਕਿ ਜਿਹਦੇ ਕੋਲ ਸਕੂਨ ਹੈ ਉਹ ਨਹੀਂ ਮਰਿਆ। ਕਿਉਂਕਿ ਆਪਣੇ ਆਪ ਨੂੰ ਰੁਤਬਿਆਂ ਤੋਂ ਵੱਡਾ ਕਰ ਲੈਣਾ, ਆਪਣੇ ਆਪ ਨੂੰ ਮਾਇਆ ਤੋਂ ਵੱਡਾ ਕਰ ਲੈਣਾ, ਆਪਣੇ ਆਪ ਨੂੰ ਜਗਤ ਤੋਂ ਵੱਡਾ ਕਰ ਲਿਆ, ਕਿਉਂਕਿ ਉਹਦੇ ਕੋਲ ਰੋਣਾ ਨਹੀਂ ਹੈ। ਜਗਤ ਰੋਂਦਾ ਪਿਆ ਰੁਤਬਿਆਂ ਲਈ, ਮਾਇਆ ਦੇ ਲਈ ਬਹੁਤ ਕੁਝ ਕਰਦਾ। ਹਾਂ, ਹੋਣੀ ਬੜੀ ਜ਼ਰੂਰੀ ਹੈ। ਛੇਵੇਂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ ਮਾਇਆ ਗੁਜਰਾਨ, ਇਹਦਾ ਗੁਜ਼ਾਰਾ ਹੋਵੇ, ਇਹਨਾਂ ਨਹੀਂ ਕਿ ਮਾਇਆ ਦੇ ਨਾਲ ਇਹ ਆਪਣੇ ਹਿਸਾਬ ਦੇ ਨਾਲ ਚੱਲੇ, ਖਾਣਾ ਪੀਣਾ ਬਦਲ ਜੇ, ਰਹਿਣਾ ਸਹਿਣਾ ਬਦਲ ਜੇ, ਧਰਮ ਵੀ ਬਦਲੇ ਜਾਣ, ਰੱਬ ਵੀ ਬਦਲਿਆ ਜਾਵੇ ਮਾਇਆ ਕਰਕੇ। ਚਾਰ ਛਿੱਲੜ ਆਉਂਦੇ ਨੇ, ਮਾ ਇਹਦਾ ਰੱਬ ਬਦਲ ਜਾਂਦਾ। ਅੱਜ ਇੱਥੇ, ਕੱਲ੍ਹ ਨੂੰ ਹੋਰ ਪਾਸੇ, ਪਰਸੋਂ ਨੂੰ ਹੋਰ ਪਾਸੇ, ਰੱਬ ਬਦਲੇ ਨੇ ਇਹਦੇ। ਹੁਣ ਜਿਹਨੂੰ ਵਿਸ਼ਵਾਸ ਹੀ ਨਹੀਂ, ਅਦਬ ਸਤਿਕਾਰ ਜ਼ਰੂਰੀ ਹੈ ਸਾਰੇ ਧਾਰਮਿਕ ਟਿਕਾਣਿਆਂ ਦਾ, ਪਰ ਇੱਥੇ ਵੀ ਅੱਜ ਨੱਕ ਰਗੜ ਰਗੜ ਰਿਹਾ, ਦੂਜੀ ਪਾਸੇ ਵੀ ਨੱਕ ਰਗੜਦਾ ਪਿਆ, ਤੀਜੇ ਪਾਸੇ ਵੀ, ਇਹ ਸਾਰੇ ਪਾਸੇ ਨੱਕ ਰਗੜ ਰਿਹਾ। ਰੱਬ ਵੀ ਬਦਲਿਆ ਜਾਂਦਾ। ਮਾਇਆ ਆ ਗਈ, ਫਿਰ ਹੁਣ ਇਹਦੇ ਪੱਲੇ ਕੀ ਹੈ ਜੇ ਰੱਬ ਹੀ ਬਦਲਦਾ ਪਿਆ? ਰੋਣਾ ਹੀ ਪੱਲੇ ਹੈ ਇਹਦੇ। ਮਾਇਆ ਜ਼ਰੂਰ ਆ ਗਈ ਹੈ। ਹੁਣ ਮਾਇਆ ਨੇ ਰੋਣਾ ਦੂਰ ਨਹੀਂ ਕੀਤਾ, ਮਾਇਆ ਨੇ ਇਹਨੂੰ ਸਕੂਨ ਨਹੀਂ ਦਿੱਤਾ। ਸਕੂਨ ਕਿਵੇਂ ਆਉਣਾ? ਗੁਰੂ ਮੁਬਾਰਕ ਚਰਨਾਂ ਦੇ ਵਿੱਚ, ਜੇ ਨਹੀਂ ਰੋਵਣਹਾਰ। ਰੱਬ ਨੇ ਦਿੱਤਾ ਤਾਂ ਸ਼ੁਕਰ ਕਰ, ਜੇ ਰੱਬ ਨੇ ਨਹੀਂ ਦਿੱਤਾ ਤਾਂ ਰੱਬ ਦਾ ਸ਼ੁਕਰ ਕਰ, ਦੇਣ ਵਾਲਾ ਵੀ ਇਹੀ ਹੈ। ਤਾਂ ਇੱਦਾਂ ਜਦੋਂ ਇਨਸਾਨ ਦੇ ਕੁਝ ਰੋਣੇ ਦੂਰ ਹੁੰਦੇ ਨੇ, ਉਦੋਂ ਰੱਬ ਦੀ ਕਬੀਰ ਜੀ ਕਹਿੰਦੇ ਨੇ ਰਹਿਮਤ ਬਰਸਦੀ ਹੈ। ਆਪਣੇ ਆਪ ਨੂੰ ਇੱਦਾਂ ਦਾ ਬਣਾ ਕੇ ਸਤਿਗੁਰੂ ਬਸ ਤੇਰੇ ਦਿਲ ਤੋਂ ਸ਼ੁਕਰਾਨਾ ਹੀ ਆਵੇ, ਧੰਨਵਾਦ ਹੀ ਆਵੇ। ਕਿਉਂਕਿ ਜਿਹੜਾ ਧੰਨਵਾਦ ਕਰਦਾ, ਜਿਸ ਤਰ੍ਹਾਂ ਭਾਈ ਵੀਰ ਸਿੰਘ ਜੀ ਲਿਖਦੇ ਨੇ ਕਿ ਜਿਹੜਾ ਫੁੱਲ ਹੈ, ਫੁੱਲ ਤੋਂ ਮਕਰੰਦ ਚੂਸ ਕੇ ਜਾਂਦਾ ਹੈ ਇੱਕ ਮਧੂ ਮੱਖੀ, ਅਤੇ ਉਹਦੇ ਤੋਂ ਮਕਰੰਦ ਲੈ ਕੇ ਜਾਂਦਾ, ਰਸ ਲੈ ਕੇ ਜਾਂਦਾ ਇਹ ਭੌਰਾ। ਭੌਰੇ ਦਾ ਵੀ ਬੜਾ ਸੋਹਣਾ, ਉਹ ਜਦੋਂ ਉਹਨੇ ਜਾਣਾ, ਵੈਸੇ ਤਾਂ ਉਹ ਉੱਡਦਾ ਨਹੀਂ ਹੈ ਸ਼ਾਮ ਤੱਕ, ਤਾਂ ਜਦੋਂ ਉਹ ਉੱਡਦਾ ਉਹ ਆਲੇ ਦੁਆਲੇ ਫੁੱਲ ਦੇ ਘੁੰਮਦਾ। ਮਧੂ ਮੱਖੀ ਘੁੰਮਦੀ ਹੈ, ਉੱਠਦੀ ਹੈ ਮਕਰੰਦ ਚੂਸ ਕੇ, ਤਾਂ ਉਹ ਘੁੰਮਦੀ ਹੈ, ਐਦਾਂ ਲੱਗ ਰਿਹਾ ਕਿ ਉਹਦੀ ਪਰਿਕਰਮਾ ਕਰਦੀ ਹੈ, ਸ਼ੁਕਰਾਨਾ ਕਰਦੀ ਹੈ। ਇੱਕ ਤਿਤਲੀ ਹੈ, ਤਿਤਲੀ ਨੇ ਵੀ ਉਹਦੇ ਵਿੱਚੋਂ ਮਕਰੰਦ ਚੂਸਿਆ।
ਮਕਰੰਦ ਜਦੋਂ ਚੂਸਿਆ, ਉਹ ਇੱਦਾਂ ਹੀ ਪੁੱਠੇ ਪੈਰੀਂ ਹੋ ਜਾਂਦੀ ਹੈ, ਤਾਂ ਉੱਥੇ ਬਸ ਆਪਣੇ ਫਰ ਮਾਰਦੀ ਰਹਿੰਦੀ ਹੈ, ਫੁੱਲ ਨੂੰ ਕਹਿੰਦੀ ਹੈ, ਮੈਂ ਮਕਰੰਦ ਚੂਸਿਆ, ਮੇਰਾ ਧੰਨਵਾਦ, ਮੇਰਾ ਸ਼ੁਕਰਾਨਾ ਤੂੰ ਕਰ। ਮੰਨ ਲਓ ਸ਼ੁਕਰਾਨੇ ਦੇ ਵਿੱਚ ਕੀ ਨਿਕਲਦਾ? ਅੰਮ੍ਰਿਤ ਨਿਕਲਦਾ। ਮਕਰੰਦ ਚੂਸਿਆ, ਬੇਸ਼ੱਕ ਉਹਦੇ ਵਿੱਚ ਡੰਗ ਮਾਰਦੀ ਹੈ, ਜ਼ਹਿਰੀ ਹੈ ਮਧੂਮੱਖੀ, ਪਰ ਜਦੋਂ ਉਹਨੂੰ ਮਕਰੰਦ ਨੂੰ ਜਾ ਕੇ ਬਣਾਉਂਦੀ ਹੈ ਨਾ, ਉਹਦੇ ਵਿੱਚ ਇੱਕ ਸ਼ਹਿਦ ਬਣਦਾ, ਅੰਮ੍ਰਿਤ ਬਣਦਾ, ਅੰਮ੍ਰਿਤ ਦਾ ਰੂਪ ਹੈ। ਤਾਂ ਸ਼ੁਕਰਾਨੇ ਦੇ ਵਿੱਚ ਕਹਿੰਦੇ ਬਹੁਤ ਕੁਝ ਹੈ। ਸ਼ੁਕਰਾਨਾ ਕਰ, ਸ਼ੁਕਰਾਨੇ ਦੇ ਵਿੱਚ ਰੱਬ ਨੇ ਤੇਰੇ ਦਾਤਾ ਨੂੰ, ਤੈਨੂੰ ਇੱਕ ਅੰਮ੍ਰਿਤ ਬਣਾ ਦੇਣਾ ਹੈ। ਤਾਂ ਬਣੇਗਾ ਸਮੇਂ ਦੇ ਨਾਲ। ਜੇ ਸਤਿਗੁਰਾਂ ਨੇ ਉਸ ਜ਼ਹਿਰ ਵਾਲੀ ਦੇ ਵਿੱਚੋਂ ਵੀ ਰੱਬ ਨੇ ਨਿਆਮਤ ਰੱਖੀ ਹੈ ਕਿ ਜ਼ਹਿਰ ਵਾਲੀ ਚੀਜ਼ ਹੈ ਜਿਹੜੀ ਡੰਗ ਮਾਰਦੀ ਹੈ, ਉਹ ਵੀ ਕਹਿੰਦੇ ਸ਼ਹਿਦ ਬਣਾ ਰਹੀ ਹੈ। ਮਕਰੰਦ ਚੂਸਦੀ ਹੈ ਫੁੱਲਾਂ ਤੋਂ ਅਤੇ ਉਹ ਸ਼ੁਕਰਾਨਾ ਕਰਦੀ ਹੈ। ਉਹ ਮਕਰੰਦ ਦਾ ਤਾਂ ਅੰਮ੍ਰਿਤ ਬਣਦਾ, ਤਾਂ ਸ਼ਹਿਦ ਬਣਦਾ, ਕਿਉਂਕਿ ਸ਼ੁਕਰਾਨੇ ਦੇ ਵਿੱਚੋਂ ਨਿਕਲਿਆ। ਤਾਂ ਕਹਿੰਦੇ ਸ਼ੁਕਰਾਨਾ ਕਰ ਰੱਬ ਦਾ, ਤੇਰਾ ਵੀ ਹਰ ਇੱਕ ਸ਼ੈ, ਹਰ ਇੱਕ ਵਸਤੂ, ਹਰ ਇੱਕ ਪਦਾਰਥ ਅੰਮ੍ਰਿਤ ਬਣੇਗੀ ਤਾਂ ਜਦੋਂ ਗੁਰੂ ਦੇ ਸ਼ੁਕਰਾਨਾ ਕਰੇਗਾ। ਸਮਾਪਤੀ ਦਾ ਸਮਾਂ, ਉਹਨਾਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।